ਇਹ ਭੌਂਕੀ ਜਾਣ ਜੋ ਮੇਰੇ ਬਾਰੇ ਭੌਂਕਦੇ ਆ, ਮੈਨੂੰ ਇਹਨਾਂ ਦੀ ਪਰਵਾਹ ਨਹੀਂ ਆ। ਕੋਈ ਕੁਛ ਬੋਲ ਰਿਹਾ ਮੇਰੇ ਬਾਰੇ, ਕੋਈ ਕੁਛ ਬੋਲ ਰਿਹਾ, ਕੋਈ ਕੁਛ ਬੋਲ ਰਿਹਾ। ਮੈਨੂੰ ਸਾਰਿਆਂ ਦੇ ਬਾਰੇ ਪਤਾ ਵਾ ਕੌਣ ਕਿੰਨੇ ਪਾਣੀ 'ਚ ਹੈਗਾ, ਕਿੰਨੇ ਪਾਣੀ 'ਚ ਨਹੀਂ। ਮੈਂ ਉਹਨਾਂ ਦੇ ਪਰਸਨਲ ਮੈਟਰ ਖੋਲਣ ਤੇ ਆ ਗਈ ਤੇ ਫਿਰ ਉਹ ਕੁੜੀਆਂ ਜਿਹੜੀਆਂ ਨੂੰ ਮੈਂ ਦਿਲੋਂ ਹੀ ਮਾਫ ਕਰਤਾ। ਮੈਂ ਕਿਹਾ ਮੇਰਾ ਤੁਹਾਡੇ ਨਾਲ ਲੈਣਾ ਦੇਣਾ ਹੈ ਹੀ ਨਹੀਂ। ਤੇ ਤੁਸੀਂ ਦੂਜਿਆਂ ਨੂੰ ਕੀ ਕੀ ਕਰੋਗੇ ਜੇ ਕੱਲ ਨੂੰ ਤੁਹਾਡੇ ਨਾਲ ਹੋ ਗਿਆ ਇਹ ਸੀਨ ਤੇ ਫਿਰ ਕੀ ਕਰੋਗੇ? ਸਾਨੂੰ ਕੀ ਨਹੀਂ ਪਤਾ ਤੁਹਾਡੇ ਬਾਰੇ, ਠੀਕ ਹੈ ਨਾ?
ਪੁਲਿਸ ਨੇ ਇਸ ਮਾਮਲੇ ਜਾਂਚ ਕੀਤੀ ਜਿਹੜੀ ਡਰਿੰਕ ਦੀ?
ਮੈਨੂੰ ਤੁਹਾਡੇ ਨਾਲ ਲੈਣਾ ਦੇਣਾ ਹੈ ਹੀ ਨਹੀਂ, ਕੁੜੀਆਂ ਨਾਲ ਮੇਰਾ ਮਸਲਾ ਹੈ ਹੀ ਨਹੀਂ, ਮੇਰਾ ਮਸਲਾ ਹੀ ਉਸ ਬੰਦੇ ਨਾਲ ਆ। ਮੈਂ ਤਾਂ ਆਪਦੇ ਹੱਕ ਦੀ ਲੜਾਈ ਲੜਦੀ ਪਈ ਆ ਬਾਕੀ ਕੁੜੀਆਂ ਵਾਸਤੇ, ਤੁਹਾਡੇ ਵਾਸਤੇ। ਤੁਸੀਂ ਉਲਟਾ ਮੇਰੇ ਬਾਰੇ ਬੋਲੀ ਜਾਂਦੇ ਹੋ। ਇਹ ਗਲਤ ਗੱਲ ਆ ਕੁੜੀਆਂ ਵਾਸਤੇ, ਥੋੜੀ ਜਿਹੀ ਸ਼ਰਮ ਕਰ ਲਓ, ਇਹਨਾਂ ਨੂੰ ਕਹੋ।
ਸਿਮਰ ਸੰਧੂ ਦੇ ਹੱਕ ਦੇ ਵਿੱਚ ਅੱਜ ਡੀਜੇ ਐਸੋਸੀਏਸ਼ਨ ਜਿਹੜੀ ਆ ਅੱਜ ਇਕੱਠੀ ਹੋਈ ਹੈਗੀ ਆ। ਸਿਮਰ ਸੰਧੂ ਵੀ ਇੱਥੇ ਪਹੁੰਚੀ, ਗੱਲਬਾਤ ਕਰਾਂਗੇ। ਅ, ਸਿਮਰ, ਅੱਜ ਇਕੱਠ ਕੀਤਾ ਵਾ, ਇੱਕ ਵਾਰ ਫੇਰ ਸਾਰੇ ਇਕੱਠੇ ਹੋਏ ਨੇ, ਤੁਹਾਡੇ ਸਪੋਰਟ ਦੇ ਵਿੱਚ ਖੜੇ ਨੇ, ਪਰ ਜਿਨ੍ਹਾਂ ਦਾ ਤੁਸੀਂ ਫੰਕਸ਼ਨ ਲਾਣ ਗਏ ਸੀਗੇ ਉਹ ਤੁਹਾਡਾ ਵਿਰੋਧ ਕਰ ਰਹੇ ਨੇ, ਤਾਂ ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਹਾਡਾ ਪੂਰਾ ਸਾਥ ਦੇ ਰਹੇ ਡੀਜੇ ਐਸੋਸੀਏਸ਼ਨ ਵਾਲੇ?
ਦੇਖੋ ਜੀ, ਜਿਹੜੇ ਬੰਦਿਆਂ ਨੂੰ ਮੈਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਨੂੰ ਸ਼ੋਅ ਤੱਕ ਮਤਲਬ ਹੁੰਦਾ ਸੀਗਾ। ਮੈਂ ਇੰਨੇ ਡੀਪਲੀ ਨਹੀਂ ਕਿਸੇ ਦਾ ਜਾਂਦੀ ਹੁੰਦੀ ਸੀ ਕਿਹਦਾ ਸ਼ੋਅ ਆ ਕਿਹਦਾ ਨਹੀਂ, ਹਨਾ? ਜੋ ਵੀ ਮੇਰਾ ਮੇਰਾ ਇਹੀ ਸਿਸਟਮ ਸੀਗਾ ਸੀਰੀਅਸਲੀ। ਤੇ ਉਸ ਤੋਂ ਬਾਅਦ ਜਿਹੜੇ ਆਹ ਘਟਨਾ ਹੋਈ ਆ ਮੇਰੇ ਇੰਨੇ ਟਾਈਮ ਬਾਅਦ, ਜਿਹੜੀਆਂ ਚੀਜ਼ਾਂ ਸੀ ਟੋਲਰੇਟ ਵੀ ਕੀਤੀਆਂ। ਕੁੜੀਆਂ ਨੂੰ ਵੀ ਇਹ ਗੱਲਾਂ ਚੰਗੀ ਤਰੀਕੇ ਨਾਲ ਪਤਾ ਨੇ, ਜਿਹੜੀਆਂ ਕੁੜੀਆਂ ਮੇਰੇ ਖਿਲਾਫ ਬੋਲਦੀਆਂ ਨੇ ਮੂੰਹ ਟੱਕ ਟੱਕ ਕੇ ਜਾਂ ਕੁਛ ਇਹ ਚੀਜ਼ਾਂ ਬੋਲਦੀਆਂ ਪਈਆਂ ਨੇ, ਤਰੀਕੇ ਨਾਲ ਬੋਲੇ ਜਿਹਦਾ ਕੋਈ ਤੁੱਕ ਵੀ ਹੋਵੇ, ਠੀਕ ਹੈ ਨਾ? ਤੁਸੀਂ ਇੱਕ ਕੁੜੀ ਦੇ ਕੁੜੀ ਦੇ ਵਿਰੁੱਧ ਹੋ ਗਏ ਹੋ, ਤੁਹਾਨੂੰ ਇੱਕ ਥੋੜੀ ਜਿਹੀ ਅਕਲ ਚਾਹੀਦੀ ਆ ਕਿ ਤੁਹਾਡੇ ਨਾਲ ਕੱਲ ਨੂੰ ਜੇ ਹੋ ਗਿਆ ਫਿਰ ਤੁਹਾਡੇ ਨਾਲ ਕੌਣ ਖੜੂਗਾ, ਠੀਕ ਹੈ ਨਾ? ਇਹ ਕੱਲੀ ਮੈਂ ਆਪਦੇ ਵਾਸਤੇ ਨਹੀਂ ਇਹ ਚੀਜ਼ ਕੀਤੀ ਹੋਈ, ਔਰ ਕੱਲੀ ਮੈਂ ਸਿਰਫ ਆਪਦੇ ਜਾਂ ਇਸ ਆਰਟਿਸਟਾਂ ਵਾਸਤੇ ਨਹੀਂ ਕੀਤੀ ਹੋਈ, ਬਾਹਰ ਵੀ ਜਿਹੜੀਆਂ ਕੁੜੀਆਂ ਫਿਰਦੀਆਂ ਨੇ ਜਾਂ ਕੁਛ ਵੀ ਆ ਉਹਨਾਂ ਵਾਸਤੇ ਵੀ ਕੀਤੀ ਹੋਈ ਹੈ ਇਹ ਗੱਲ, ਠੀਕ ਹੈ ਨਾ ਜੀ? ਇਹ ਗੱਲ ਨਹੀਂ ਹੈ ਕਿ ਤੁਸੀਂ ਕੱਲ ਨੂੰ ਕਹਿ ਦੋਗੇ ਕਿ ਬਈ ਕੁੜੀਆਂ ਇਕਜੁੱਟ ਹੋ ਕੇ ਰਹਿਣ। ਪਤਾ ਕੀ ਆ, ਇਸ ਲਾਈਨ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ, ਕੰਪੀਟੀਸ਼ਨ ਵਗੈਰਾ ਹਰ ਹਰ ਫੀਲਡ 'ਚ ਹੁੰਦਾ ਵਾ, ਜੋ ਚੀਜ਼ ਹੁੰਦੀ ਨਾ, ਤੇ ਇਹ ਚੀਜ਼ ਇਹ ਚੱਲੀ ਜਾਣੀ ਆ। ਮੈਨੂੰ ਇਹਨਾਂ ਚੀਜ਼ਾਂ ਨਾਲ ਸਿਆਪਾ ਲੈਣਾ ਹੀ ਨਹੀਂ ਆ। ਮੈਨੂੰ ਜਿਹੜਾ ਮੁੱਦਾ ਜਿਹੜਾ ਆ ਉਸ ਬੰਦੇ ਦੇ ਨਾਲ ਆ, ਹਨਾ? ਇਹ ਭੌਂਕੀ ਜਾਣ ਜੋ ਮੇਰੇ ਬਾਰੇ ਭੌਂਕਦੇ ਆ, ਮੈਨੂੰ ਇਹਨਾਂ ਦੀ ਪਰਵਾਹ ਨਹੀਂ ਆ, ਠੀਕ ਹੈ?
ਜਿਨ੍ਹਾਂ ਤੇ ਪਰਚਾ ਆਇਆ, ਤੁਸੀਂ ਉਸ ਮੁੱਦ- ਉਸ ਨੂੰ ਕਹਿ ਰਹੇ ਹੋ ਕਿ ਮੁੱਦਾ ਹੈਗਾ ਵਾ, ਕਿ ਉਸ ਪਰਚੇ ਦੇ ਵਿੱਚ ਜਿਹੜੇ ਲੋਕ ਨੇ, ਜਿਹੜੇ ਇਨਵੋਲਵ ਨੇ, ਜਿਨ੍ਹਾਂ ਤੇ ਮਾਮਲਾ ਦਰਜ ਹੋਇਆ ਵਾ, ਕੀ ਤੁਸੀਂ ਉਹਨਾਂ ਨੂੰ ਮਾਫ ਕਰਨ ਨੂੰ ਤਿਆਰ ਹੈਗੇ ਹੋ? ਇਹ ਤੁਸੀਂ ਪ੍ਰੈਸ ਕਾਨਫਰੰਸ ਵਿੱਚ ਤੁਸੀਂ ਸ਼ਬਦ
ਮੈਨੂੰ ਪਤਾ ਤਾਂ ਜਿਹੜੇ ਜਿਹੜੇ ਬੰਦੇ, ਦੇਖੋ ਫੋਟੋਆਂ ਮੈਨੂੰ ਕਿਸੇ ਦੀਆਂ ਦਿਖਾਈਆਂ ਗਈਆਂ ਵਾ, ਤੇ ਉਹ ਜਿਹੜੀ ਫੇਕ ਵੀਡੀਓ ਸੀਗੀ ਜਿਹੜੀ ਉਹ ਆਈ ਹੈ ਸਾਹਮਣੇ ਮੂੰਹ ਢੱਕਿਆ ਹੋਇਆ, ਫੇਰ ਠੀਕ ਹੈ।
ਓਕੇ
ਚਲੋ ਫਿਰ ਤਾਂ ਜੇ ਐਸਐਚਓ ਸਾਹਿਬ ਮੈਨੂੰ ਕਹਿ ਰਹੇ ਨੇ ਕਿ ਉਹ ਚੀਜ਼ ਕਰ ਲੈਂਦਾ ਵਾ ਉਹ ਬੰਦਾ ਕੈਮਰਾ ਫੇਸ ਕਰੇਗਾ, ਠੀਕ ਹੈ। ਪਹਿਲਾਂ ਤਾਂ ਉਹ ਮੈਨੂੰ ਇਹ ਗੱਲ ਕਹਿ ਰਹੇ ਸੀਗੇ ਕਿ ਅਸੀਂ ਜਿਹੜਾ ਆ ਅ, ਥਾਣੇ ਆ ਕੇ ਗ- ਗੱਲ ਜਿਹੜੀ ਆਪਾਂ ਨਿਬੇੜ ਲੈਂਦੇ ਆ ਤੇ ਥਾਣੇ 'ਚ ਬਹਿ ਕੇ ਆਪਾਂ ਗੱਲ ਨਿਬੇੜ ਲੈਂਦੇ ਆ। ਮੈਂ ਕਿਹਾ ਕਿ ਚਲੋ ਮੀਡੀਆ ਵੀ ਉੱਥੇ ਆਏਗੀ, ਤਾਂ ਉਹਨਾਂ ਨੇ ਕਿਹਾ ਕਿ ਅ, ਅੰਦਰ ਵੀ ਕਾਫੀ ਕੈਮਰੇ ਲੱਗੇ ਹੋਏ ਨੇ, ਹਨਾ। ਤੇ ਮੈਂ ਕਿਹਾ ਉਹ ਚੀਜ਼ ਨਹੀਂ ਹੁੰਦੀ ਜਿੱਦਾਂ ਮੇਰੀ ਇਦਾਂ ਕੋਈ ਕੁਛ ਬੋਲ ਰਿਹਾ ਮੇਰੇ ਬਾਰੇ, ਕੋਈ ਕੁਛ ਬੋਲ ਰਿਹਾ, ਕੋਈ ਕੁਛ ਬੋਲ ਰਿਹਾ, ਹਨਾ। ਅ, ਚਲੋ ਮੈਂ ਜਿਹੜੇ ਮੇਰੇ ਨਾਲ ਸਪੋਰਟ ਕਰਦੇ ਪਏ ਨੇ ਉਹਨਾਂ ਦਾ ਧੰਨਵਾਦ ਕਰਦੀ ਆ, ਮੈਂ ਬਿਲਕੁਲ ਧੰਨਵਾਦ ਕਰਦੀ ਆ ਨਾ, ਪਰ ਜਿਹੜਾ ਮੇਰਾ ਮੇਨ ਮੁੱਦਾ ਜਿਹੜਾ ਆ ਉਸ ਨੂੰ ਚੱਕਿਆ ਜਾਵੇ। ਮੇਰੀ ਪਰਸਨਲ ਲਾਈਫ ਦੇ ਵਿੱਚ ਵੜਨ ਦੀ ਲੋੜ ਨਹੀਂ ਆ। ਮੈਨੂੰ ਸਾਰਿਆਂ ਦੇ ਬਾਰੇ ਪਤਾ ਵਾ ਕੌਣ ਕਿੰਨੇ ਪਾਣੀ 'ਚ ਹੈਗਾ, ਕਿੰਨੇ ਪਾਣੀ 'ਚ ਨਹੀਂ। ਮੈਂ ਉਹਨਾਂ ਦੇ ਪਰਸਨਲ ਮੈਟਰ ਖੋਲਣ ਤੇ ਆ ਗਈ ਤੇ ਫਿਰ ਅਹ, ਮਾੜੀ ਗੱਲ ਹੋ ਜੂਗੀ ਮੇਰੇ ਵਾਸਤੇ ਵੀ।
ਤੁਹਾਡੇ ਪਰਸਨਲ ਲਾਈਫ ਤੱਕ ਪਹੁੰਚੇ ਨੇ, ਕਿਸ ਤਰ੍ਹਾਂ ਦੀ ਘੁਟਨ ਮਹਿਸੂਸ ਹੁੰਦੀ? ਕਿਉਂਕਿ ਚਾਰ ਦਿਨ ਤੋਂ ਤੁਸੀਂ ਇਸ ਮਾਮਲੇ ਦੇ ਵਿੱਚ ਉਲਝੇ ਹੋਏ ਹੋ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਤੁਸੀਂ?
ਮੈਨੂੰ ਕੋਈ ਘੁਟਨ ਮਹਿਸੂਸ ਨਹੀਂ ਹੋ ਰਹੀ। ਦੇਖੋ, ਉਹ ਕੁੜੀਆਂ ਜਿਹੜੀਆਂ ਨੂੰ ਮੈਂ ਅ, ਦਿਲੋਂ ਹੀ ਮਾਫ ਕਰਤਾ। ਮੈਂ ਕਿਹਾ ਮੇਰਾ ਤੁਹਾਡੇ ਨਾਲ ਲੈਣਾ ਦੇਣਾ ਹੈ ਹੀ ਨਹੀਂ, ਤੁਸੀਂ ਬੋਲੀ ਜਾਓ ਜੋ ਬੋਲਣਾ ਹੈ। ਮੈਂ ਆਪਦੇ ਦਿਲੋਂ ਉਹਨਾਂ ਨੂੰ, ਮੇਰਾ ਕੋਈ ਉਹਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਉਹਨਾਂ ਨੂੰ ਦਿਲੋਂ ਮਾਫ ਕੀਤਾ ਹੋਇਆ। ਜੋ ਤੁਸੀਂ ਮੇਰੇ ਬਾਰੇ ਜਿਹੜਾ ਮਾੜਾ ਬੋਲਦੇ ਆ, ਠੀਕ ਆ, ਕੋਈ ਗੱਲ ਨਹੀਂ, ਬੋਲੀ ਜਾਓ, ਮੇਰਾ ਤੁਹਾਡੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਆ। ਲੇਕਿਨ ਮੇਰੀ ਪਰਸਨਲ ਲਾਈਫ ਦੇ ਵਿੱਚ ਨਾ ਵੜੋ। ਜੇ ਪਰਸਨਲ ਲਾਈਫ ਦੇ ਵਿੱਚ ਮੈਂ ਵੜ ਗਈ ਤੇ ਫਿਰ ਕੰਮ ਔਖਾ ਹੋ ਜਾਊਗਾ। ਮੈਂ ਚਾਹੁੰਦੀ ਆ ਕਿ ਸਾਡੀ ਆਪਦੀ ਜਿਹੜੀਆਂ ਆਰਟਿਸਟ ਨੇ ਨਾ, ਉਹ ਜੁੜ ਕੇ ਰਹਿਣ। ਉਹਨਾਂ ਨੂੰ ਥੋੜੀ ਅਕਲ ਕਰੋ ਕਿ ਤੁਸੀਂ ਤੁਹਾਡਾ ਆਪ ਆਪਸ ਦੇ ਵਿੱਚ ਨਹੀਂ ਕੁਝ ਬਣਦਾ ਤੇ ਤੁਸੀਂ ਦੂਜਿਆਂ ਨੂੰ ਕੀ ਅਹ, ਕੀ ਕਰੋਗੇ? ਜੇ ਕੱਲ ਨੂੰ ਤੁਹਾਡੇ ਨਾਲ ਹੋ ਗਿਆ ਇਹ ਸੀਨ ਤੇ ਫਿਰ ਕੀ ਕਰੋਗੇ?
ਅੱਜ ਦਾ ਇਕੱਠ ਕਿਹਨੂੰ ਜਵਾਬ ਦੇ ਰਿਹਾ ਵਾ? ਕਿਉਂਕਿ ਅੱਜ ਤੁਸੀਂ ਇਕੱਠ ਕਰ ਲਿਆ ਵਾ ਵੱਡੀ ਲੈਵਲ ਤੇ, ਅ, ਵੱਖ-ਵੱਖ ਐਸੋਸੀਏਸ਼ਨ ਤੁਹਾਡੇ ਸਮਰਥਨ ਚਾਹੀਏ ਨੇ, ਕਿਹਨੂੰ ਜਵਾਬ ਦੇ ਰਹੇ ਹੋ ਤੁਸੀਂ ਅੱਜ?
ਦੇਖੋ ਜੀ, ਜਿੰਨੇ ਵੀ ਇੱਥੇ, ਦੇਖੋ ਇਹ ਵੀ ਬੰਦੇ ਜਿਹੜੇ ਸਾਹਮਣੇ ਵੀ ਬੈਠੇ ਹੋਏ ਨੇ, ਜਿੰਨੇ ਵੀ ਇੱਥੇ ਮੌਜੂਦ ਨੇ, ਜੇ ਤੇ ਉਹ ਦਿਲੋਂ ਮੇਰੇ ਸਪੋਰਟਿਵ ਨੇ, ਠੀਕ ਹੈ, ਤੇ ਮੈਂ ਤਾਂ ਉਹਨਾਂ ਦੇ ਉਹਨਾਂ ਦੇ ਲਈ ਬੋਲ ਰਹੀ ਹਾਂ ਇਹ ਚੀਜ਼, ਠੀਕ ਹੈ ਜੀ, ਜਿਹੜੇ ਦਿਲੋਂ ਮੇਰੇ ਨਾਲ ਸਪੋਰਟਿਵ ਨੇ।
ਸਿਮਰ, ਹੁਣ ਅੱਗੇ ਅੱਗੇ ਕੀ ਅੱਗੇ ਕੀ ਸੋਚਿਆ? ਹੁਣ ਅੱਜ ਤੁਸੀਂ ਇਕੱਠ ਕਰ ਲਿਆ ਵਾ, ਅਗਲੀ ਹੁਣ ਕੀ ਪਲੈਨਿੰਗ ਹੈਗੀ ਹੈ?
ਅੱਛਾ ਜੀ, ਮੈਂ ਅ, ਅ,
ਇਹ ਤੁਸੀਂ ਹੁਣ ਕੀ ਦਿਖਾਉਣ ਜਾ ਰਹੇ ਹੋ?
ਮੈਂ ਹੁਣ ਕੁੜੀਆਂ, ਦੇਖੋ ਪਤਾ ਕੀ ਗੱਲ ਆ, ਜਿਹੜੀਆਂ ਮੇਰੀਆਂ ਫਰੈਂਡਸ ਨੇ ਨਾ, ਉਹ ਐਕਚੁਅਲੀ ਮੈਂ ਉਹ- ਉਹਨਾਂ ਦਾ ਪਰਸਨਲੀ ਮਾਮਲਾ ਵਾ ਤੇ ਮੈਂ ਉਹਨਾਂ ਉਹ ਚਾਹੁੰਦੀਆਂ ਵੀ ਨੇ ਕਿ ਅਸੀਂ ਕੈਮਰੇ ਦੇ ਮੂਹਰੇ ਨਹੀਂ ਆਣਾ ਤੇ ਪਰ ਅਸੀਂ ਤੇਰੇ ਨਾਲ ਹੈਗੀਆਂ ਵਾ, ਤੂੰ ਟੈਨਸ਼ਨ ਨਾ ਲੈ। ਤੇ ਉਹਨਾਂ ਦੇ ਸਾਰੇ
ਬਾਕੀ ਡੀਜੇ ਵਾਲੀ ਕੁੜੀਆਂ ਵੀ ਲਾਲ ਹੈਗੀਆਂ ਤੁਹਾਡੇ?
ਬਿਲਕੁਲ ਆਈਆਂ ਨੇ। ਇਹ ਜਿਹੜੀਆਂ ਦੋ ਚਾਰ ਜਿਨ੍ਹਾਂ ਨੂੰ ਪ੍ਰੋਬਲਮ ਹੈ, ਇਹ- ਦੇਖੋ ਜੀ, ਜਦ ਵੀ ਕੋਈ ਚੀਜ਼ ਹੁੰਦੀ ਹੈ ਨਾ, ਦੋ ਚਾਰ ਬੰਦਿਆਂ ਨੂੰ ਪ੍ਰੋਬਲਮ ਹੁੰਦੀ ਆ, ਦੋ ਚਾਰ ਬੰਦੇ ਆਪਣੇ ਨਾਲ ਹੁੰਦੇ, ਠੀਕ ਹੈ ਨਾ, ਇਹ ਤੇ ਆਮ ਜੀ ਗੱਲ ਹੈ, ਠੀਕ ਹੈ। ਜੇ ਉਹਨਾਂ ਨੇ ਪਰਸਨਲ ਗੱਲਾਂ ਦੇ ਵਿੱਚ ਘੁਸੇ ਆ ਜਾਂ ਕੁਝ ਕੀਤਾ ਵਾ, ਜੇ ਮੈਂ ਉਹਨਾਂ ਦੀਆਂ ਚੀਜ਼ਾਂ ਚੱਕ, ਜਿਹੜੇ ਅੱਜ ਕਹਿ ਰਹੇ ਅਸੀਂ ਦਾਰੂਆਂ ਨਹੀਂ ਪੀਂਦੀਆਂ, ਅਸੀਂ ਇਹ ਨਹੀਂ ਕਰਦੀਆਂ, ਇਹ ਨਹੀਂ ਕਰਦੀਆਂ, ਯਾਰ ਸਾਨੂੰ ਕੀ ਨਹੀਂ ਪਤਾ ਤੁਹਾਡੇ ਬਾਰੇ।
ਠੀਕ ਹੈ ਨਾ?
ਇਸ ਮਾਮਲੇ ਜਾਂਚ ਕੀਤੀ ਜਿਹੜੀ ਡਰਿੰਕ ਦੀ?
ਤੁਹਾਡੇ ਨਾਲ ਲੈਣਾ ਦੇਣਾ ਹੈ ਹੀ ਨਹੀਂ, ਕੁੜੀਆਂ ਨਾਲ ਮੇਰਾ ਮ- ਮਸਲਾ ਹੈ ਹੀ ਨਹੀਂ, ਮੇਰਾ ਮਸਲਾ ਹੀ ਉਸ ਬੰਦੇ ਨਾਲ ਆ। ਤੁਸੀਂ ਐਵੇਂ ਵਿੱਚ ਵੜੀ ਜਾਂਦੀਆਂ ਜੇ। ਤੁਹਾ- ਤੁਹਾਡਾ ਕੀ ਹੈ? ਤੁਹਾਡੇ ਕੰਮ ਤੇ ਅਸਰ ਪੈਣਾ, ਤੁਹਾਨੂੰ ਇਹ ਹੋਣਾ, ਤੁਹਾਨੂੰ ਜੇ ਤੁਹਾਡੀ ਗਲਤੀ ਨਹੀਂ ਹੈ ਤੇ ਤੁਹਾਡੇ ਕੰਮ ਤੇ ਕਿਵੇਂ ਅਸਰ ਪੈ ਜਾਊਗਾ ਜੀ ਮੇਰੇ ਮੁੱਦੇ ਦੇ ਨਾਲ? ਮੈਂ ਤਾਂ ਆਪਦੇ ਹੱਕ ਦੀ ਲੜਾਈ ਲੜਦੀ ਪਈ ਆ ਬਾਕੀ ਕੁੜੀਆਂ ਵਾਸਤੇ, ਤੁਹਾਡੇ ਵਾਸਤੇ। ਤੁਸੀਂ ਉਲਟਾ ਮੇਰੇ ਬਾਰੇ ਬੋਲੀ ਜਾਂਦੇ ਹੋ। ਇਹ ਗਲਤ ਗੱਲ ਆ ਕੁੜੀਆਂ ਵਾਸਤੇ, ਥੋੜੀ ਜਿਹੀ ਸ਼ਰਮ ਕਰ ਲਓ, ਇਹਨਾਂ ਨੂੰ ਕਹੋ।
ਬਿਲਕੁਲ, ਇਹ ਸਿਮਰ ਸੰਧੂ ਨੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ਪੂਰੀ ਐਸੋਸੀਏਸ਼ਨ ਅੱਜ ਇੱਥੇ ਇਕੱਠੀ ਹੋਈ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਵੱਖ-ਵੱਖ ਐਸੋਸੀਏਸ਼ਨਾਂ ਦੇ ਜਿਹੜੇ ਪ੍ਰਧਾਨ ਨੇ ਉਹ ਇੱਥੇ ਅ, ਪਹੁੰਚੇ ਨੇ। ਜੋ ਡੀਜੇ ਐਸੋਸੀਏਸ਼ਨ ਦੇ ਪ੍ਰਧਾਨ ਸੀ, ਉਹ ਵੀ ਇੱਥੇ ਪਹੁੰਚੇ ਸੀ। ਅਸੀਂ ਉਹਨਾਂ ਨਾਲ ਵੀ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਤਸਵੀਰਾਂ ਜੋ ਤੁਸੀਂ ਦੇਖ ਸਕਦੇ ਹੋ, ਅੱਜ ਇੱਕ ਵੱਡਾ ਇਕੱਠ ਜਿਹੜਾ ਵਾ ਇੱਥੇ ਕੀਤਾ ਗਿਆ ਵਾ। ਤਾਂ ਜੋ ਵਾਈਸ ਪ੍ਰਧਾਨ ਨੇ, ਉਹਨਾਂ ਨਾਲ ਅਸੀਂ ਗੱਲਬਾਤ ਅ, ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਹ ਅੱਜ ਸਿਮਰ ਦੇ ਹੱਕ ਦੇ ਵਿੱਚ ਇੱਕ ਇਕੱਠ ਹੈਗਾ ਵਾ। ਤਾਂ ਵਾਈਸ ਪ੍ਰਧਾਨ ਜਿਹੜੇ, ਅਸੀਂ ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਪੂਰੀ ਐਸੋਸੀਏਸ਼ਨ ਇਕੱਠੀ ਹੋਈ ਆ, ਕਿਹੜੀ ਕਿਹੜੀ ਐਸੋਸੀਏਸ਼ਨ ਅੱਜ ਇੱਥੇ ਪਹੁੰਚੀ ਹੋਈ ਆ, ਕਿਹੜਾ ਕਿਹੜਾ ਗਰੁੱਪ ਅੱਜ ਪਹੁੰਚਿਆ ਵਾ? ਤਾਂ ਸਿਮਰ ਦੇ ਹੱਕ ਦੇ ਵਿੱਚ ਅੱਜ ਤੁਸੀਂ ਡਟ ਗਏ ਹੋ।
ਸਰ, ਪਹਿਲਾਂ ਤਾਂ ਮੈਂ ਤੁਹਾਡਾ ਸਾਰੀ ਮੀਡੀਆ ਦਾ ਧੰਨਵਾਦ ਕਰਦਾ ਵੀ ਤੁਹਾਡੇ ਅਹ, ਚੈਨਲਾਂ ਦੇ ਮਾਧਿਅਮ ਰਾਹੀਂ ਸਾਡੀ ਜਿਹੜੀ ਇਹ ਆਵਾਜ਼ ਆ ਅਹ, ਸਰਕਾਰ ਤਾਈਂ ਪਹੁੰਚਦੀ ਹੈ, ਸਾਨੂੰ ਇਹਦਾ ਬਹੁਤ ਵੱਡਾ ਫਾਇਦਾ ਹੈ। ਅੱਜ ਇੱਥੇ ਸਿਮਰ ਸੰਧੂ ਦਾ ਜਿਹੜਾ ਹਾਈ ਪ੍ਰੋਫਾਈਲ ਕੇਸ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਤੁਸੀਂ ਕਈ ਦਿਨਾਂ ਤੋਂ ਕਵਰ ਕਰ ਰਹੇ ਆ। ਅੱਜ ਪੰਜਾਬ ਲੈਵਲ ਦੀ ਜਿਹੜੀ ਮੀਟਿੰਗ ਆ ਇਸ ਮਸਲੇ 'ਚ ਸਾਡੀ ਹੋਈ ਹੈ। ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਜਿੰਨੇ ਵੀ ਅਸੀਂ ਆਰਗੇਨਾਈਜ਼ਰ ਜਾਂ ਇਸ ਲਾਈਨ ਦੇ ਨਾਲ ਇਨਵੋਲਵ ਹੈ, ਜਿਹੜੇ ਇਸ ਕਿੱਤੇ ਨਾਲ ਹਨਾ ਕਾਰੋਬਾਰ ਨਾਲ ਇਨਵੋਲਵ ਆ, ਉਹ ਸਾਰੇ ਬੰਦੇ ਇੱਥੇ ਪਹੁੰਚੇ ਸੀ ਸਿਮਰ ਸੰਧੂ ਦੇ ਹੱਕ ਦੇ ਵਿੱਚ, ਜਿਹਦੇ ਵਿੱਚ ਭੰਗੜਾ ਟੀਮਾਂ ਹਨਾ, ਆਰਗੇਨਾਈਜ਼ਰ, ਡੀਜੇ ਵਾਲੇ, ਸਾਊਂਡ ਵਾਲੇ, ਸਾਰੇ ਜਿਹੜੇ ਇਹ ਕਿੱਤੇ ਨਾਲ ਸੰਬੰਧ ਰੱਖਦੇ, ਸਾਰੇ ਇੱਥੇ ਪਹੁੰਚੇ ਸੀ। ਔਰ ਅਸੀਂ ਇੱਕ ਵਾਰ ਫੇਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਇਸ ਕਿੱਤੇ ਨੂੰ ਸਾਡਾ ਸੇਫਟੀ ਵਾਈਜ਼ ਬਣਾਇਆ ਜਾਵੇ, ਤਾਂ ਕਿ ਸਾਡੀਆਂ ਜਿਹੜੀਆਂ ਇਹ ਭੈਣਾਂ ਕੁੜੀਆਂ ਜਿਹੜੀਆਂ ਆਪਦਾ ਪਰਿਵਾਰ ਪਾਲਦੀਆਂ ਇਹ ਕਿੱਤਾ ਕਰਕੇ, ਕਾਰੋਬਾਰ ਹਨਾ ਪਰਫਾਰਮੈਂਸ ਜਿਹੜੀਆਂ ਦੇ ਕੇ ਇਹ ਕਾਰੋਬਾਰ ਚ ਆਪਦਾ ਪਰਿਵਾਰ ਪਾਲਦੀਆਂ, ਉਹਨਾਂ ਨੂੰ ਜਿਹੜਾ ਹਨਾ ਇਹ ਡਰ ਉਹਨਾਂ ਦਾ ਚੱਕਿਆ ਜਾਵੇ ਵੀ ਸਾਡੇ ਨਾਲ ਕੋਈ ਮਿਸਬਿਹੇਵਰ ਕਿਸੇ ਫੰਕਸ਼ਨ ਤੇ ਨਾ ਹੋਵੇ। ਤੇ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਅਹ, ਜਿਹੜੀ ਇਸ ਅਹ, ਜਿਹੜੀ ਲਾਈਨ ਨੂੰ ਸਾਡੇ ਨੂੰ ਥੋੜਾ ਜਿਹਾ ਸਕਸੈਸਫੁਲ ਬਣਾਇਆ ਜਾਵੇ।
ਤਾਂ ਹੁਣ ਅੱਜ ਅੱਜ ਦੇ ਇਕੱਠ ਤੋਂ ਬਾਅਦ ਤੁਹਾਨੂੰ ਤੁਸੀਂ ਅਗਲੀ ਪਲੈਨਿੰਗ ਕੀ ਬਣਾਈ ਆ? ਅ, ਜਿਨ੍ਹਾਂ ਦੇ ਨਾਲ ਸਿਮਰ ਗਈ ਸੀ, ਜਿਹੜੇ ਡੀਜੇ ਗਰੁੱਪ ਵਾਲੇ ਨਾਲ ਗਈ ਸੀਗੀ, ਉਹ ਸਿਮਰ ਦੇ ਵਿਰੋਧ ਦੇ ਵਿੱਚ ਨੇ। ਸਿਮਰ ਕਹਿ ਰਹੀ ਹੈ ਕਿ ਜਿਨ੍ਹਾਂ ਤੇ ਮਾਮਲਾ ਦਰਜ ਹੋਇਆ, ਮੈਂ ਉਹਨਾਂ ਨੂੰ ਮਾਫ ਕਰਨ ਨੂੰ ਤਿਆਰ ਹੈਗੀ ਆ, ਪਰ ਮੇਰਾ ਤਾਂ ਵਿਰੋਧ ਉਹੀ ਲੋਕ ਕਰ ਰਹੇ ਨੇ ਜਿਨ੍ਹਾਂ ਦੇ ਅ, ਜਿਨ੍ਹਾਂ ਦੇ ਫੰਕਸ਼ਨ ਤੇ ਨਾਲ ਮੈਂ ਗਈ ਸੀ, ਜਿਹੜੇ ਡੀਜੇ ਗਰੁੱਪ ਦੇ ਨਾਲ ਗਈ ਸੀ, ਉਹ ਵਿਰੋਧ ਕਰ ਰਹੇ ਨੇ ਅੱਜ।
ਸਰ, ਉਹ ਇੱਕ ਅਣਜਾਣਪੁਣਾ ਸੀ ਵੀ ਜਿਨ੍ਹਾਂ ਦੇ ਕਾਰੋਬਾਰ ਤੇ, ਜਿਨ੍ਹਾਂ ਦੇ ਫੰਕਸ਼ਨਾਂ ਤੇ ਇਹ ਉਹਨਾਂ ਨੂੰ ਲੈ ਕੇ ਗਏ ਲੜਕੀ ਨੂੰ, ਵੀ ਉਹਨਾਂ ਨੂੰ ਇਹ ਜਿਹੜਾ ਕੰਮ ਰੀਓਪਨ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਇਹ ਇੱਕ ਜਿਹੜੀ ਲਾਈਨ ਆ, ਇਹ ਪਰਦੇ ਵਾਲੀ ਲਾਈਨ ਆ। ਵੇਖੋ, ਵੱਡੀਆਂ ਵੱਡੀਆਂ ਗੱਲਾਂ ਹੋ ਜਾਂਦੀਆਂ। ਉਹ ਉੱਠ ਕੇ ਉਹਨਾਂ ਦਾ ਇਸੇ ਲੜਕੀ ਦੇ ਵਰਖਲਾਫ ਖੜਾ ਹੋਣਾ ਮੰਦਭਾਗਾ ਸੀ। ਹੈ ਉਹ ਸਾਡੇ ਹੀ ਭਰਾ ਹੈ, ਸਾਡੇ ਹੀ ਕਾਰੋਬਾਰ ਦੇ ਵਿੱਚ ਹਨਾ ਸਾਰੇ ਹੀ ਉਹ ਇਕੱਠੇ ਆ, ਪਰ ਕਾਰਨ ਵੀ ਉਹਨਾਂ ਦੀ ਜਿਹੜੀ ਇਹ ਸਟੇਟਮੈਂਟ ਸੀ ਉਹ ਬਿਲਕੁਲ ਗਲਤ ਸੀ। ਇਸ ਕਿੱਤੇ ਨੂੰ ਜਿਹੜੀ ਬਹੁਤ ਵੱਡਾ ਨੁਕਸਾਨ ਪਹੁੰਚਿਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਸੰਧੂ ਕੁੜੀ ਹੈ ਸਿਮਰਨ, ਇਹ ਖੁੱਲੇ ਸ਼ਬਦਾਂ ਵਿੱਚ ਤੁਹਾਨੂੰ ਵੀ ਇਹਨੇ ਹਨਾ ਬਾਈਟ ਦਿੱਤੀ ਹੈ ਵੀ ਜੇ ਉਹ ਪਰਿਵਾਰ, ਜੇ ਉਹ ਲੜਕਾ ਜਿਹਨੇ ਤੇ ਉਹਦੇ ਤੇ ਅਟੈਕ ਕੀਤਾ ਗਲਾਸ ਦੇ ਨਾਲ, ਜੇ ਆ ਕੇ ਜਨਤਕ ਤੌਰ ਤੇ ਹਨਾ ਜਿਵੇਂ ਅਸੀਂ ਤੁਹਾਡੇ ਸਾਹਮਣੇ ਆਏ ਹਾਂ, ਉਹ ਵੀ ਤੁਹਾਡੇ ਸਾਹਮਣੇ ਆ ਕੇ ਕਹਦੇ ਵੀ ਮੈਥੋਂ ਜਿਹੜੀ ਇਹ ਅਣਜਾਣਪੁਣੇ 'ਚ ਗਲਤੀ ਹੋ ਗਈ, ਜਾਂ ਮੈਂ ਉਦੋਂ ਥੋੜਾ ਬਹੁਤਾ ਮੇਰੀ ਡਰਿੰਕ ਕੀਤੀ ਸੀ, ਜਾਂ ਕਿਸੇ ਵੀ ਹਿਸਾਬ ਨਾਲ ਉਹ ਉਹ ਲੜਕੀ ਤੋਂ ਮਾਫੀ ਮੰਗਦਾ। ਲੜਕੀ ਨੇ ਆਪਣੇ ਸਾਹਮਣੇ ਮੀਡੀਆ ਦੇ ਸਾਹਮਣੇ ਇਹ ਗੱਲ ਕਹੀ ਆ, ਸਾਨੂੰ ਵੀ ਉਹਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਪ੍ਰਧਾਨ ਜੀ ਉਹਨੂੰ ਮੈਂ ਇਹ ਜਿਹੜਾ ਕੇਸ ਆ ਜਿਹੜਾ ਇਹ ਰਫਾ ਦਫਾ ਕਰ। ਧੰਨਵਾਦ।
ਭੰਗੜਾ ਐਸੋਸੀਏਸ਼ਨ ਤੋਂ ਵੀ ਹੈਗੇ ਨੇ, ਸਾਡੇ ਨਾਲ ਗੱਲਬਾਤ ਕਰਾਂਗੇ। ਸਰ, ਅ, ਕਿਸ ਤਰ੍ਹਾਂ ਦੇਖਦੇ ਹੋ ਜੋ ਘਟਨਾ ਵਾਪਰੀ ਹੈਗੀ, ਅੱਜ ਤੁਸੀਂ ਸਾਰੇ ਹੱਕ ਦੇ ਵਿੱਚ ਖੜੇ ਸਿਮਰ ਸੰਧੂ ਦੇ, ਪਹਿਲਾਂ ਉਸ ਘਟਨਾ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਅ ਭੰਗੜਾ ਕਲਚਰ ਯੂਨੀਅਨ ਬਠਿੰਡਾ ਵੱਲੋਂ ਅਸੀਂ ਇਸ ਕੰਮ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਜੀ। ਜਿੱਦਾਂ ਇੱਕ ਔਰਤ ਨੂੰ ਬਹੁਤ ਉੱਚਾ ਦਰਜਾ ਦਿੱਤਾ ਗਿਆ ਆਪਣੇ ਵੇਦਾਂ ਦੇ ਵਿੱਚ ਵੀ, ਪਰ ਅੱਜ ਦੀ ਡੇਟ 'ਚ ਆਪਾਂ ਦੇਖਦੇ ਹਾਂ ਵੀ ਜਿਹੜਾ ਮਰਦ ਪ੍ਰਧਾਨ ਬਣੇ ਹੋਏ ਨੇ, ਉਹ ਜਾਂ ਨਸ਼ੇ ਦੀ ਹਾਲਤ ਦੇ ਵਿੱਚ ਪੈਲਸਾਂ ਦੇ ਵਿੱਚ ਕੀ ਬਾਹਰ ਵੀ ਆਪਾਂ ਕੁੜੀਆਂ ਨਾਲ ਮਿਸਬਿਹੇਵ ਕਰਦੇ ਹਾਂ। ਇਹ ਬਹੁਤ ਹੀ ਗਲਤ, ਇਹ ਨਹੀਂ ਹੋਣਾ ਚਾਹੀਦਾ ਹੈਗਾ। ਜਿੱਦਾਂ ਉੱਥੇ ਉਹ ਪੈਲਸ ਦੇ ਵਿੱਚ ਕੁੜੀ ਨਾਲ ਗਾਲੋ ਗਲੋਚ ਹੋਇਆ ਜਾਂ ਜਿੱਦਾਂ ਉਹਦੇ ਗਲਾਸ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਅਗਰ ਉਹ ਕੁੜੀ ਦੇ ਫੇਸ ਤੇ ਜਾਂ ਕਿਸੇ ਜਗ੍ਹਾ ਤੇ ਉਹ ਲੱਗ ਜਾਂਦਾ ਗਲਾਸ, ਕੱਚ ਆਪਾਂ ਸਮਝਦੇ ਹਾਂ, ਤਾਂ ਉਹਦੀ ਫੇਸ ਬਿਊਟੀ ਉਹਦੀ ਕਮਾਈ ਆ, ਠੀਕ ਹੈ ਜੀ, ਤੇ ਉਹਦੀ ਸਾਰੀ ਉਮਰ ਦੀ ਰੋਜੀ ਰੋਟੀ ਉਹਨੂੰ ਕੋਈ ਨਹੀਂ ਦੇ ਸਕਦਾ। ਜਾਂ ਉਹ ਹੋ ਸਕਦਾ ਇੱਕ ਲੜਕੀ ਇਕੱਲੀ ਕਿੰਨਾ ਉਹ ਆਪਦੇ ਪਿੱਛੇ ਪਰਿਵਾਰ ਪਾਲ ਰਹੀ ਆ। ਤੋ ਸੋ ਵੀ ਇਹ ਲੋਕਾਂ ਨੂੰ ਕੁਝ ਸਮਝਣਾ ਚਾਹੀਦਾ, ਇਸ ਘਟਨਾ ਤੋਂ ਅੱਗੇ ਵੀ ਲੋਕਾਂ ਨੂੰ ਸੇਧ ਲੈਣੀ ਚਾਹੀਦੀ ਹੈ।
ਤੁਸੀਂ ਹੁਣ ਇਸ ਪੂਰੇ ਘਟਨਾ ਤੋਂ ਅੱਜ ਇਕੱਠੇ ਹੋਏ ਹੋ, ਲੱਗਦਾ ਕਿ ਇਹ ਸਾਰਾ ਰਾਜੀਨਾਮਾ ਹੋ ਜਾਣਾ ਚਾਹੀਦਾ ਇਸ ਮਸਲੇ ਦੇ ਉੱਤੇ, ਕਿਉਂਕਿ ਅ, ਅ, ਜਿਹੜਾ ਵਾ ਤੁਹਾਡੇ ਗਰੁੱਪ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ, ਲੋਕ ਫੰਕਸ਼ਨ ਕਰਾਉਣ 'ਚ ਕਰੇਜ਼ ਕਰਨਗੇ?
ਹਾਂਜੀ, ਅਭੀ ਜਦੋਂ ਮੰਨ ਲਓ ਇਦਾਂ ਦਾ ਕੋਈ ਮਸਲਾ ਹੁੰਦਾ ਨਾ, ਤਾਂ ਜਿੱਦਾਂ ਕੋਈ ਸ਼ਰਾਰਤੀ ਅਨਸਰਾਂ ਨੇ ਲਾ ਲਓ ਜਾਂ ਕੁਛ ਆਪਦੇ ਪਰਸਨਲ ਮੁੱਦਿਆਂ ਨੂੰ ਲੈ ਕੇ ਕੁਝ ਲੋਕਾਂ ਨੇ ਗਲਤ ਬਿਆਨ ਦਿੱਤੇ ਨੇ, ਉਹਦੇ ਨਾਲ ਇੱਕ ਬੰਦੇ ਤੇ ਐਲੀਗੇਸ਼ਨ ਤਾਂ ਲੱਗਿਆ, ਪਰ ਸਾਰੀ ਲਾਈਨ ਉਸ ਕਾਰਨ ਕਰਕੇ ਬਦਨਾਮ ਹੁੰਦੀ ਆ। ਉਹਦੇ ਨਾਲ ਆਉਣ ਵਾਲੇ ਸਮੇਂ 'ਚ ਕੰਮ ਤੇ ਵੀ ਇਫੈਕਟ ਪੈਂਦਾ ਨੇ। ਪਰ ਇਹ ਆ ਵੀ ਚਲੋ ਇਹਨਾਂ ਕੁੜੀਆਂ ਨੇ ਵੀ ਕੰਮ ਕਰਨ ਹਰ ਸ਼ਹਿਰ 'ਚ ਜਾਣਾਗਾ, ਹਰ ਆਰਗੇਨਾਈਜ਼ਰ ਦਾ, ਪਾਰਟੀ ਵਾਲੇ ਦਾ ਕੰਮ ਕਰਨਾ ਨੇ, ਕੱਲ੍ਹ ਨੂੰ ਨਵੀਆਂ ਨਵੀਆਂ ਪਾਰਟੀਆਂ ਨੂੰ ਮਿਲਣਾ ਨਾ। ਸੋ ਇਹ ਆ ਵੀ ਚਲੋ ਕੋਈ ਰੌਲਾ ਉੱਠਦਾ, ਉਹ ਖਤਮ ਤਾਂ ਇੱਕ ਦਿਨ ਹੁੰਦਾ ਹੀ ਆ, ਉਹ ਹੋਣਾ ਚਾਹੀਦਾ। ਪਰ ਜਿਹੜੇ ਲੋਕਾਂ ਨੇ ਇਹ ਗਲਤ ਕੰਮ ਕੀਤਾ, ਚਾਹੇ ਨਸ਼ੇ ਦੀ ਆੜ ਦੇ ਵਿੱਚ, ਚਾਹੇ ਹੰਕਾਰ ਦੇ ਵਿੱਚ, ਉਹਨਾਂ ਨੂੰ ਇੱਕ ਸਬਕ ਮਿਲਣਾ ਚਾਹੀਦਾ, ਉਹਨਾਂ ਨੂੰ ਮਾਫੀ ਜ਼ਰੂਰ ਮੰਗਣੀ ਚਾਹੀਦੀ ਹੈ।
ਬਿਲਕੁਲ, ਤਾਂ ਅ, ਵੱਖ-ਵੱਖ ਐਸੋਸੀਏਸ਼ਨਾਂ ਦੇ ਆਗੂ ਜਿਹੜੇ ਨੇ ਅੱਜ ਅ, ਸਿਮਰ ਸੰਧੂ ਦੇ ਹੱਕ ਦੇ ਵਿੱਚ ਖੜੇ ਹੋਏ ਨੇ। ਤਾਂ ਸਿਮਰ ਸੰਧੂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ, ਉਹ ਕਹਿ ਰਹੀ ਹੈ ਕਿ ਅ, ਜਿਨ੍ਹਾਂ ਲੋਕਾਂ ਦੇ ਨਾਲ ਜੋ ਮਸਲਾ ਸੀਗਾ, ਜਿਨ੍ਹਾਂ ਦੇ ਖਿਲਾਫ ਕੰਪਲੇਂਟ ਦਿੱਤੀ ਸੀ, ਉਹ ਉਹਨਾਂ ਨੂੰ ਮਾਫ ਕਰਨ ਨੂੰ ਤਿਆਰ ਹੈ, ਪਰ ਉਹ ਇੱਕ ਵਾਰੀ ਆ ਕੇ ਸਿਮਰ ਸੰਧੂ ਦੇ ਨਾਲ ਮੁਲਾਕਾਤ ਕਰ ਲੈਣ, ਅ, ਉਸ ਨਾਲ ਮਾਫੀ ਮੰਗ ਲੈਣ, ਤਾਂ ਉਹ ਮਾਫ ਕਰਨ ਨੂੰ ਤਿਆਰ ਹੈਗੀ ਆ। ਪਰ ਅ, ਜਿਹੜੇ ਗਰੁੱਪ ਦੇ ਨਾਲ ਗਈ ਸੀ, ਉਹ ਅੱਜ ਉਹਨਾਂ ਦਾ ਵਿਰੋਧ ਕਰ ਰਹੇ ਨੇ ਔਰ ਇਹਨੇ ਸਾਫ਼ ਤੌਰ ਤੇ ਜਵਾਬ ਦੇ ਦਿੱਤਾ ਕਿ ਅੱਗੇ ਤੋਂ ਉਹਨਾਂ ਦੇ ਨਾਲ ਉਹ ਕੰਮ ਨਹੀਂ ਕਰੇਗੀ। ਬਾਕੀ ਗਰੁੱਪ ਐਸੋਸੀਏਸ਼ਨਾਂ ਜਿਹੜੀਆਂ ਅੱਜ ਇਕੱਠੀਆਂ ਹੋਈਆਂ ਨੇ, ਤਾਂ ਸਿਮਰ ਦੇ ਹੱਕ ਦੇ ਵਿੱਚ ਅੱਜ ਲੁਧਿਆਣਾ ਦੇ ਵਿੱਚ ਵੱਡਾ ਇਕੱਠ ਕੀਤਾ ਗਿਆ ਹੈ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬਿੰਦ, jagbani ਟੀਵੀ, ਲੁਧਿਆਣਾ।